ਇੱਥੇ ਜਦੋਂ ਸਰੀਰ ਸੁਭਾਇਮਾਨ ਰਹੇ ਇਸ ਜਗ੍ਹਾ ਤੇ ਕੰਢੇ ਤੇ, ਇੱਥੇ ਸੱਪ ਨੇ ਤੇ ਸ਼ੇਰ ਨੇ ਰਾਖੀ ਕੀਤੀ ਹੈ।
ਜੀ। ਅੱਛਾ
ਤੁਹਾਨੂੰ ਪਤਾ ਸਰੀਰਾਂ ਨੂੰ ਕੋਈ ਸਰੀਰ ਜਿਵੇਂ ਲਵਾਰਸ ਪਿਆ ਹੁੰਦਾ ਨਾ, ਆਮ ਗੱਲ ਆ ਵੀ ਜਿਹੜੇ ਕੁੱਤੇ ਆਣ ਨੋਚਦੇ ਆ, ਪਰ ਕਿਸੇ ਦੀ ਜੁਰਤ ਨਹੀਂ ਸੀ ਕੋਈ ਸਰੀਰਾਂ ਲਾਗੇ ਆ ਜੇ।
ਜੀ।
ਸ਼ੇਰਾਂ ਨੇ ਉਸ ਵਾਹਿਗੁਰੂ ਦੇ ਹੁਕਮ 'ਚ ਉਹਨਾਂ ਦੀ ਰਾਖੀ ਕੀਤੀ, ਸੱਪ ਨੇ ਰਾਖੀ ਕੀਤੀ। ਉਸ ਤੋਂ ਬਾਅਦ ਇਹ ਵੀ ਸੀ ਵੀ ਨਾ ਇਹਨਾਂ ਦੇ ਲਾਗੇ ਕਿਸੇ ਨੇ ਜਾਣਾ।
ਸੂਬਾ ਸਰਹੰਦ ਦੇ ਲਾਵਾਰਿਸ, ਕਿਉਂਕਿ ਉਸ ਵੇਲੇ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ ਤਾਂ ਉਹ ਬਿਲਕੁਲ ਲਾਵਾਰਿਸ ਦੇਹਾਂ ਛੱਡ ਦਿੱਤੀਆਂ ਗਈਆਂ ਸੀ ਛੋਟੇ ਸਾਹਿਬ ਜਾਣ ਬੁੱਝ।
ਹਾਂ, ਜਾਣ ਬੁੱਝ ਕੇ ਵੀ ਇਹਨਾਂ ਦੀ ਜਿਹੜੀਆਂ ਮ੍ਰਿਤਕ ਦੇਹਾਂ ਨੇ ਨਾ, ਉਹਨਾਂ ਦਾ ਵੀ ਅਸੀਂ ਅਪਮਾਨ ਹੀ ਕਰਨਾ। ਉਹਨਾਂ ਜ਼ਾਲਮਾਂ ਨੂੰ, ਜਰਵਾਣਿਆਂ ਨੂੰ ਦੁਨੀਆ ਦੇ ਉੱਤੇ ਕੋਈ ਢੋਈ ਨਹੀਂ। ਕਿੰਨੇ ਸੀਗੇ, ਕਿਸੇ ਦੀ ਕੋਈ ਨਿਸ਼ਾਨਦੇਹੀ ਨਹੀਂ, ਕਿਸੇ ਦੀ ਕੋਈ ਥਾਂ ਨਹੀਂ। ਤੇ ਉਹਨਾਂ ਦੀ ਜਿੱਥੇ ਜਿੱਥੇ ਭੋਰਾ ਭੋਰਾ ਵੀ ਪੈੜ ਪਈ ਆ, ਨਤਮਸਤਕ ਹੋ ਰਹੀ ਆ ਸੰਗਤ, ਪੂਜਿਆ ਜਾ ਰਿਹਾ। ਇਸ ਦਰਿਆ ਦੀਆਂ ਠੰਡੀਆਂ ਹਵਾਵਾਂ ਨੇ ਵੀ ਟਕਰਾਅ ਕੀਤਾ ਨਾ, ਸਜ਼ਾ ਰੂਪੀ ਮੁਗਲਾਂ ਦੇ ਆਖੇ ਲੱਗ ਕੇ ਤੇ ਠੰਡੇ ਬੁਰਜ ਦੇ ਵਿੱਚ ਹਾਵੀ ਹੋਈਆਂ ਸਾਹਿਬਜ਼ਾਦਿਆਂ ਤੇ। ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ, ਸਕਿਨ ਨੀਲੀ ਹੋ ਗਈ, ਬੁੱਲ ਪਾੜ ਗਏ, ਨਮੂਨੀਆ ਹੋ ਗਿਆ, ਬੁਖਾਰ ਹੋ ਗਿਆ। ਅੱਜ ਉਹਨਾਂ ਦਰਿਆਵਾਂ ਦੇ ਵਹਿਣ ਵੀ ਬੰਦ ਨੇ। ਦੀਵਾਨ ਟੋਡਰਮਲ ਸਾਹਿਬ, ਉਹਨਾਂ ਦੇ ਭਰਾਤਾ, ਉਹਨਾਂ ਦੇ ਮਾਤਾ, ਉਹਨਾਂ ਦੇ ਧਰਮ ਸੁਪਤਨੀ, ਉਸ ਪਰਿਵਾਰ ਨੇ ਜਦੋਂ ਮੋਹਰਾਂ ਵਿਛਾ ਕੇ ਜੋਤੀ ਸਰੂਪ ਸਾਹਿਬ ਜਗ੍ਹਾ ਲੈ ਲਈ,
ਜੀ।
ਉਹਨੇ ਮੌਕੇ ਤੇ ਆਣ ਕੇ ਵੀ ਇੱਕ ਗੇਮ ਖੇਡੀ ਵੀ ਮੋਹਰਾਂ ਐ ਨਿੱਕੇ ਰੁੱਖ ਨਹੀਂ, ਐ ਸਿੱਧੇ ਰੁੱਖ ਨਹੀਂ, ਖੜੇ ਰੁੱਖ। ਸਮੁੱਚਾ ਘਰ, ਗਹਿਣਾ ਗੱਟਾ, ਸਾਰਾ ਕੁਛ ਹੀ ਉਹਨਾਂ ਨੇ ਜੋ ਜਾਇਦਾਦ ਸੀਗੀ ਉਹਨੂੰ ਵਾਰ ਕੇ ਤੇ ਉਹ ਜਗ੍ਹਾ ਪ੍ਰਾਪਤ ਕੀਤੀ, ਜਿਹਨੂੰ ਆਪਾਂ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਕਹਿੰਦੇ ਆ। ਇਸੇ ਜਗ੍ਹਾ ਤੋਂ ਬਿਬਾਨ ਦੇ ਰੂਪ ਦੇ ਵਿੱਚ ਉਹਨਾਂ ਯੋਧਿਆਂ ਦਾ ਜਿਹੜਾ ਵਾ ਉਹ ਜਲਵੇਦਾਰ ਹੋ ਕੇ ਉਹਨਾਂ ਦਾ ਇੱਕ ਕਾਫਲਾ ਨਿਕਲਦਾ। ਇਹ ਕਿਲਿਆਂ ਦੇ ਉੱਤੇ ਹੱਸ ਰਿਹਾ ਸੀ ਵੀ ਅੱਜ ਵੇਖੋ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਤੇ ਉਹਦੀ ਮਾਤਾ ਪਿੱਛੇ ਚਾਰ ਬੰਦੇ ਤੁਰਨ ਵਾਲੇ ਵੀ ਨਹੀਂ ਅਸੀਂ ਛੱਡੇ। ਵੀ ਤੁਹਾਡਾ ਖੁਰਾ ਖੋਜ, ਤੁਹਾਡੀ ਨਿਸ਼ਾਨਦੇਹੀ ਨਹੀਂ ਹੋਣੀ ਵੀ ਤੁਸੀਂ ਕਿੱਥੇ ਰਹਿੰਦੇ ਸੀ, ਕਿੱਥੇ ਮਰੇ ਤੇ ਕਿੱਧਰ ਨੂੰ ਗਏ। ਇੱਕ ਦਿਨ ਉਹਨਾਂ ਸਾਹਿਬਜ਼ਾਦਿਆਂ ਨੂੰ ਪੂਜਣ ਵਾਲੇ, ਮੰਨਣ ਵਾਲੇ ਇੱਥੇ ਲੱਖਾਂ ਕਰੋੜਾਂ ਦੇ ਰੂਪ ਦੇ ਵਿੱਚ ਲੰਗਰ ਪ੍ਰਸ਼ਾਦ ਭੋਜਨ ਚੱਲਣਗੇ।
ਅੱਜ ਅਸੀਂ ਸਾਰੇ ਵਜੀਦ ਖਾਂ ਤੇ ਹੱਸਦੇ ਆਂ। ਤੂੰ ਦੱਸ ਕਿੱਥੇ ਆ? ਤੇਰਾ ਰੋਹਬ ਕਿੱਥੇ ਆ? ਤੇਰੀ ਨਵਾਬੀ ਕਿੱਥੇ ਆ? ਤੇਰੀ ਸੂਬੇਦਾਰੀ ਕਿੱਥੇ ਆ? ਤੇਰੀ ਮੁਗਲ ਬਾਦਸ਼ਾਹਤ ਕਿੱਥੇ ਆ? ਕਿੱਥੇ ਆ ਤੂੰ? ਲਿਆ ਉੱਠ ਕੇ ਦੱਸ ਆਣ ਕੇ।
ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮੌਜੂਦ ਹਾਂ ਔਰ ਉਸ ਅਸਥਾਨ ਦੇ ਉੱਪਰ ਅਸੀਂ ਮੌਜੂਦ ਹਾਂ ਜਿੱਥੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਹੁਣਾਂ ਦੇ ਜੋ ਸ਼ਹਾਦਤਾਂ ਤੋਂ ਬਾਅਦ ਉਹਨਾਂ ਦੀਆਂ ਦੇਹਾਂ ਜੋ ਨੇ ਉਹ ਇਸ ਥਾਂ ਦੇ ਉੱਪਰ ਰੱਖ ਦਿੱਤੀਆਂ ਗਈਆਂ ਸੀ। ਬਹੁਤ ਜ਼ੁਲਮ ਉਹਨਾਂ ਦੇ ਉੱਪਰ ਢਾਇਆ ਗਿਆ ਔਰ ਕਿੰਨਾ ਜ਼ੁਲਮ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਪਰ ਉਹਨਾਂ ਨੇ ਈਨ ਨਹੀਂ ਮੰਨੀ। ਇੱਥੇ ਹੰਸਲਾ ਨਦੀ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਹੰਸਲਾ ਨਦੀ, ਹੰਸਲਾ ਦਰਿਆ ਉਸ ਵੇਲੇ ਹੁੰਦਾ ਸੀ, ਹੁਣ ਕਣਕ ਬੀਜੀ ਹੋਈ ਹੈ ਔਰ ਹਜੇ ਵੀ ਦਰਿਆ ਦਾ ਫਲੋ ਉਸੇ ਤਰ੍ਹਾਂ ਇਹ ਦੱਸਿਆ ਜਾਂਦਾ, ਕਿਉਂਕਿ ਜਦੋਂ ਪਾਣੀ ਆਉਂਦਾ ਦਰਿਆ ਦਾ ਤਾਂ ਇਸੇ ਇੱਥੋਂ ਲੰਘਦਾ ਪਾਣੀ। ਔਰ ਪਿਛਲੇ ਬੰਨੇ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਸੁਭਾਇਮਾਨ ਹੈ ਔਰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੁਭਾਇਮਾਨ ਹੈ। ਔਰ ਇਸ ਦੇ ਨਦੀ ਦੇ ਬਿਲਕੁਲ ਕੰਢੇ ਜਿੱਥੇ ਗੁਰਦੁਆਰਾ ਸਾਹਿਬ, ਉਸ ਦੇ ਬੈਕ ਸਾਈਡ ਤੇ ਦੱਸਿਆ ਜਾ ਰਿਹਾ ਕਿ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਬਾਅਦ ਦੇਹਾਂ ਇੱਥੇ ਰੱਖ ਦਿੱਤੀਆਂ ਸੀ ਮੁਗਲ ਹਕੂਮਤ ਦੇ ਵੱਲੋਂ। ਔਰ ਉਹ ਬਾਬਾ ਜੀ ਨੇ ਸਾਡੇ ਨਾਲ, ਬਾਬਾ ਜੱਸਾ ਸਿੰਘ ਜੀ, ਹਿਸਟਰੀ ਇਹਨਾਂ ਤੋਂ ਸਮਝਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਤੁਸੀਂ ਅੱਗੇ ਸ਼ੇਅਰ ਕਰਕੇ ਵੱਧ ਤੋਂ ਵੱਧ ਸੰਗਤ ਦੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਵੀ ਕਰਿਓ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਸਥਾਨ ਦੇ ਉੱਪਰ ਅਸੀਂ ਖੜ੍ਹੇ ਹਾਂ, ਇਸ ਦੀ ਹਿਸਟਰੀ ਮੈਂ ਜਿਹੜਾ ਤੁਸੀਂ ਆਪਾਂ ਪਹਿਲਾਂ ਜ਼ਿਕਰ ਕੀਤਾ, ਇਸ ਦੀ ਹਿਸਟਰੀ ਮੈਂ ਚਾਹੁੰਦਾ ਕਿ ਤੁਸੀਂ ਤਫਸੀਲ ਕਰੋ, ਪੂਰਾ ਬਰੀਫ ਕਰਿਓ ਕਿ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ ਔਰ ਉਸ ਤੋਂ ਬਾਅਦ ਆ ਹੰਸਲਾ ਨਦੀ ਦੇ ਕੰਢੇ ਉਹਨਾਂ ਦੀਆਂ ਜੋ ਦੇਹਾਂ ਸੀਗੀਆਂ ਉਹ ਛੱਡ ਦਿੱਤੀਆਂ ਗਈਆਂ ਸੀ ਲਾਵਾਰਿਸ ਤੌਰ ਤੇ।
ਜੀ ਜੀ। ਵਿਕਰਮ ਜੀ, ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਮੁੱਚੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸੰਗਤ ਨੂੰ ਬੇਨਤੀ ਕਰਦਾ ਵਾਂ ਵੀ ਆਪ ਜੀ ਕੈਮਰੇ ਦੇ ਰਾਹੀਂ ਦਰਸ਼ਨ ਕਰ ਰਹੇ ਹੋ ਬਿਬਾਨਗੜ੍ਹ ਸਾਹਿਬ ਜੀ ਦੇ। ਆਪ ਜੀ ਕੈਮਰੇ ਦੇ ਰਾਹੀਂ ਨਤਮਸਤਕ ਹੋਵੋ, ਫਤਿਹ ਬੁਲਾਓ, ਦਰਸ਼ਨ ਕਰੋ ਜੀ, ਨਤਮਸਤਕ ਹੋਵੋ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਥਾਨ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ ਜੋ ਹੰਸਲਾ ਨਦੀ, ਹੰਸਲਾ ਦਰਿਆ ਦੇ ਕੰਢੇ ਹੈ, ਉਸ ਵੇਲੇ ਦੀ ਜ਼ਾਲਮ ਹਕੂਮਤ ਸੂਬੇਦਾਰ ਸਰਹੰਦ ਵਜੀਦ ਖਾਨ, ਸੁੱਚਾ ਨੰਦ ਤੇ ਹੋਰ ਸਮੁੱਚੇ ਅਹਿਲਕਾਰਾਂ ਵੱਲੋਂ ਜਦੋਂ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ, ਪੂਜਨੀਕ ਮਾਤਾ ਸਤਿਕਾਰਯੋਗ ਮਾਤਾ ਅਮਰ ਸ਼ਹੀਦ ਮਾਤਾ ਮਾਤ ਗੁਜਰ ਕੌਰ ਸਾਹਿਬ ਜੀ ਨੂੰ ਸ਼ਹੀਦ ਕਰਕੇ ਤੇ ਉਹਨਾਂ ਦੇ ਜਿਹੜੇ ਸਰੀਰ ਸੀਗੇ ਹੰਕਾਰੀ ਉਹਨਾਂ ਉਸ ਵੇਲੇ ਦੇ ਮੁਗਲ ਹਾਕਮਾਂ ਨੇ ਇੱਥੇ ਰੱਖ ਦਿੱਤੇ। ਮੈਂ ਰੱਖ ਦਿੱਤੇ ਜਾਂ ਇੱਥੇ ਸਰੀਰ ਸੁਭਾਏਮਾਨ ਸੀ, ਮੈਂ ਇਹੀ ਸ਼ਬਦ ਵਰਤੂੰਗਾ ਕਿਉਂਕਿ ਮੇਰਾ ਬਹੁਤ ਵੱਡਾ ਅਕੀਦਾ ਵਾ, ਕੌਮ ਦਾ ਅਕੀਦਾ, ਆਪਣੇ ਸਾਰਿਆਂ ਦਾ।
ਬਿਲਕੁਲ, ਬਿਲਕੁਲ ਸਭ ਦਾ ਅਕੀਦਾ।
ਇੱਥੇ ਲੱਖਾਂ ਸੰਗਤ ਅੱਜ ਉਹੀ ਅਕੀਦਾ ਤੇ ਆਪਣੀ ਸ਼ਰਧਾ ਲੈ ਕੇ ਆਏ ਨੇ ਨਤਮਸਤਕ ਹੋਣ।
ਬਿਲਕੁਲ।
ਤੇ ਉਹਨਾਂ ਜ਼ਾਲਮਾਂ ਨੂੰ, ਜਰਵਾਣਿਆਂ ਨੂੰ ਦੁਨੀਆ ਦੇ ਉੱਤੇ ਕੋਈ ਢੋਈ ਨਹੀਂ। ਕਿੰਨੇ ਸੀਗੇ, ਕਿਸੇ ਦੀ ਕੋਈ ਨਿਸ਼ਾਨਦੇਹੀ ਨਹੀਂ, ਕਿਸੇ ਦੀ ਕੋਈ ਥਾਂ ਨਹੀਂ। ਤੇ ਉਹਨਾਂ ਦੀ ਜਿੱਥੇ ਜਿੱਥੇ ਭੋਰਾ ਭੋਰਾ ਵੀ ਪੈੜ ਪਈ ਆ, ਨਤਮਸਤਕ ਹੋ ਰਹੀ ਆ ਸੰਗਤ, ਪੂਜਿਆ ਜਾ ਰਿਹਾ। ਵਿਕਰਮ ਜੀ, ਦੁਨੀਆ ਦੇ ਵਿੱਚ ਸਿੱਧੀ ਜਿਹੀ ਗੱਲ ਆ, ਇਨਸਾਨ ਜੰਮਦਾ ਵਾ ਮਾਂ ਬਾਪ ਦੇ ਭਾਗੀ, ਜੀਂਦਾ ਵਾ ਆਪਣੇ ਲਈ ਤੇ ਮਰ ਜਾਂਦਾ ਔਲਾਦ ਬਦਲੇ। ਦੁਨੀਆ ਦੇ ਵਿੱਚ ਵੱਖਰੀਆਂ ਰੂਹਾਂ ਹੁੰਦੀਆਂ, ਵੱਖਰੇ ਦਰਵੇਸ਼ ਜਰਨੈਲ ਹੁੰਦੇ ਆ, ਉਹ ਸੂਰਮੇ ਹੁੰਦੇ ਆ ਜਿਨ੍ਹਾਂ ਦੇ ਸਥਾਨ ਪ੍ਰਗਟ ਹੁੰਦੇ ਆ, ਹਾਜ਼ਰ ਹੁੰਦੇ ਆ, ਜਿਨ੍ਹਾਂ ਦੇ ਸਥਾਨਾਂ ਦੇ ਉੱਤੇ ਦੁਨੀਆ ਨਤਮਸਤਕ ਹੁੰਦੀ ਆ। ਉਹ ਇਹਨਾਂ ਚੀਜ਼ਾਂ ਤੋਂ ਪਰੇ ਹੁੰਦੀ, ਜਿਹੜੀ ਮੈਂ ਪਹਿਲਾਂ ਗੱਲ ਕਹੀ ਆ।
ਜੀ ਜੀ।
ਤੇ ਮੈਂ ਇਹ ਹਿਸਾਬ ਲਾਉਣਾ ਵੀ ਐਡਾ ਹਾਜ਼ਰ ਨਾਜ਼ਰ ਤੇ ਐਡਾ ਸ਼ਕਤੀਸ਼ਾਲੀ ਜਿਹੜਾ ਪਹਿਰਾ ਵਾ ਬਹਾਦਰ ਬਾਬਿਆਂ ਦਾ, ਵੀ ਇਸ ਦਰਿਆ ਦੀਆਂ ਠੰਡੀਆਂ ਹਵਾਵਾਂ ਨੇ ਵੀ ਟਕਰਾਅ ਕੀਤਾ ਨਾ, ਸਜ਼ਾ ਰੂਪੀ ਮੁਗਲਾਂ ਦੇ ਆਖੇ ਲੱਗ ਕੇ ਤੇ ਠੰਡੇ ਬੁਰਜ ਦੇ ਵਿੱਚ ਹਾਵੀ ਹੋਈਆਂ ਸਾਹਿਬਜ਼ਾਦਿਆਂ ਤੇ। ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ, ਸਕਿਨ ਨੀਲੀ ਹੋ ਗਈ, ਬੁੱਲ ਪਾੜ ਗਏ, ਨਮੂਨੀਆ ਹੋ ਗਿਆ, ਬੁਖਾਰ ਹੋ ਗਿਆ। ਅੱਜ ਉਹਨਾਂ ਦਰਿਆਵਾਂ ਦੇ ਵਹਿਣ ਵੀ ਬੰਦ ਨੇ। ਕਿਸੇ ਬੰਦੇ ਨੇ ਤਾਂ ਨਹੀਂ ਨਾ ਕੀਤੇ, ਸਾਹਿਬਜ਼ਾਦਿਆਂ ਨੇ ਕੀਤੇ, ਉਸ ਤਾਕਤ ਨੇ ਕੀਤੇ।
ਬਿਲਕੁਲ।
ਉਹ ਅੱਜ ਸਰਸਾ ਵੀ ਅਲੋਪ ਆ, ਉਹ ਅੱਜ ਹੰਸਲਾ ਵੀ ਅਲੋਪ ਆ, ਤੇ ਅੱਜ ਉਹ ਕਿਲ੍ਹੇ ਵੀ ਖੰਡਰ ਬਣੇ ਹੋਏ ਨੇ। ਅੱਜ ਹੈ ਕੀ? ਅੱਜ ਉਹਨਾਂ ਪਾਵਨ ਰੂਹਾਂ ਦੇ ਨਾਂ ਨੇ ਤੇ ਉਹਨਾਂ ਦੇ ਦਰਸ਼ਨ ਨੇ।
ਅੱਛਾ, ਉਸ ਵੇਲੇ ਦੀ ਗਾਥਾ ਦੱਸੋ, ਮੈਂ ਚਾਹੁੰਦਾ ਕਿ ਜੋ ਕੁਝ ਹੋਇਆ, ਜੋ ਕੁਝ ਵਾਪਰਿਆ ਉਸ ਵੇਲੇ।
ਹਾਂਜੀ, ਤੇ ਪਹਿਲਾਂ ਆਪਾਂ ਚਰਚਾ ਕਰ ਚੁੱਕੇ ਹਾਂ, ਦੱਸ ਚੁੱਕੇ ਹਾਂ।
ਜੀ ਜੀ
ਉਦੋਂ ਬਾਅਦ ਇੱਥੇ ਸਰੀਰਾਂ ਨੂੰ ਜਦੋਂ ਰੱਖ ਦਿੱਤਾ ਗਿਆ, ਰੱਖ ਦਿੱਤਾ ਹੀ ਮਾਫ ਕਰਨਾ, ਮੈਂ ਨਹੀਂ ਉਹ ਲਫ਼ਜ਼ ਵਰਤਨੇ ਜੋ ਉਹਨਾਂ ਨੇ ਕਹਿੰਦਾ।
ਜੀ ਜੀ ਜੀ। ਮਤਲਬ ਕਿਉਂਕਿ ਹੁਕਮ ਹੀ ਇਹੋ ਜਿਹੇ ਸੀਗੇ ਸੂਬਾ ਸਰਹੰਦ ਦੇ
ਹਾਂ, ਉਦੋਂ ਬਾਅਦ ਇਹ ਵੀ ਸੀ ਵੀ ਨਾ ਇਹਨਾਂ ਦੇ ਲਾਗੇ ਕਿਸੇ ਨੇ ਜਾਣਾ।
ਲਵਾਰਿਸ, ਕਿਉਂਕਿ ਉਸ ਵੇਲੇ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ ਤਾਂ ਉਹ ਬਿਲਕੁਲ ਲਵਾਰਿਸ ਦੇਹਾਂ ਛੱਡ ਦਿੱਤੀਆਂ ਗਈਆਂ ਸੀ ਛੋਟੇ ਸਾਹਿਬ ਜਾਣ ਬੁੱਝ ਕੇ।
ਹਾਂ, ਜਾਣ ਬੁੱਝ ਕੇ ਵੀ ਇਹਨਾਂ ਦੀ ਜਿਹੜੀਆਂ ਮ੍ਰਿਤਕ ਦੇਹਾਂ ਨੇ ਨਾ, ਉਹਨਾਂ ਦਾ ਵੀ ਅਸੀਂ ਅਪਮਾਨ ਹੀ ਕਰਨਾ, ਹਾਂ
ਲੋਕਾਂ 'ਚ ਖੌਫ ਹੋਵੇ ਕਿ ਕੋਈ ਇਹਨਾਂ ਦੀ ਹਮਦਰਦੀ ਇਹਨਾਂ ਨਾਲ ਜਤਾਊਗਾ ਤਾਂ ਉਹਨਾਂ ਦੇ ਨਾਲ ਉਹੀ ਹੋਊਗਾ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਊਗਾ।
ਹਾਂ, ਵੀ ਵੇਖੋ ਵੀ ਉਸ ਹਕੂਮਤ ਨੇ ਹਾਂ ਬਿਲਕੁਲ ਬਿਲਕੁਲ ਵਿਕਰਮ ਜੀ, ਤੇ ਇਹ ਸੁਨੇਹਾ ਦਿੱਤਾ ਗਿਆ ਹਕੂਮਤ ਵੱਲੋਂ ਵੀ ਜਿਹੜਾ ਹਕੂਮਤ ਨਾਲ ਟਕਰਾਊਗਾ, ਮਰਨ ਉਪਰੰਤ ਵੀ ਅਸੀਂ ਕਿੱਥੋਂ ਤੱਕ ਜਾ ਸਕਦੇ ਹਾਂ।
ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨਾਲ ਹੋਇਆ ਜਿਵੇਂ। ਬਿਲਕੁਲ।
ਪਰ ਪਤਾ ਨਹੀਂ ਸੀ ਨਾ ਵੀ ਅਗਲਿਆਂ ਨੇ ਕਿੱਥੋਂ ਤੱਕ ਹੋ ਨਿਬੜਨਾ। ਉਦੋਂ ਬਾਅਦ ਇੱਥੇ ਜਦੋਂ ਸਰੀਰ ਸੁਭਾਏਮਾਨ ਰਹੇ ਇਸ ਜਗ੍ਹਾ ਤੇ ਕੰਢੇ ਤੇ, ਇੱਥੇ ਸੱਪ ਨੇ ਤੇ ਸ਼ੇਰ ਨੇ ਰਾਖੀ ਕੀਤੀ ਆ।
ਜੀ। ਅੱਛਾ।
ਤੁਹਾਨੂੰ ਪਤਾ ਸਰੀਰਾਂ ਨੂੰ ਕੋਈ ਸਰੀਰ ਜਿਵੇਂ ਲਵਾਰਸ ਪਿਆ ਹੁੰਦਾ ਨਾ, ਆਮ ਗੱਲ ਆ ਵੀ ਜਿਹੜੇ ਕੁੱਤੇ ਆਣ ਨੋਚਦੇ ਆ, ਪਰ ਕਿਸੇ ਦੀ ਜੁਰਤ ਨਹੀਂ ਸੀ ਕੋਈ ਸਰੀਰਾਂ ਲਾਗੇ ਆ ਜੇ।
ਜੀ।
ਸ਼ੇਰਾਂ ਨੇ ਉਸ ਵਾਹਿਗੁਰੂ ਦੇ ਹੁਕਮ 'ਚ ਉਹਨਾਂ ਦੀ ਰਾਖੀ ਕੀਤੀ, ਸੱਪ ਨੇ ਰਾਖੀ ਕੀਤੀ। ਅੱਗੇ ਆ ਜਾਓ ਜੀ, ਫਿਰ ਇੱਥੋਂ ਹੀ ਗੁਰੂ ਘਰ ਦੇ ਅਨੰਤ ਸਿੱਖ, ਅਨੰਤ ਸੇਵਕ ਦੀਵਾਨ ਟੋਡਰਮਲ ਸਾਹਿਬ, ਉਹਨਾਂ ਦੇ ਭਰਾਤਾ, ਉਹਨਾਂ ਦੇ ਮਾਤਾ, ਉਹਨਾਂ ਦੇ ਧਰਮ ਸੁਪਤਨੀ, ਉਸ ਪਰਿਵਾਰ ਨੇ ਜਦੋਂ ਮੋਹਰਾਂ ਵਿਛਾ ਕੇ ਜੋਤੀ ਸਰੂਪ ਸਾਹਿਬ ਜਗ੍ਹਾ ਲੈ ਲਈ ਉਹ ਜਗ੍ਹਾ ਸੰਸਕਾਰ ਵਾਲੀ ਲੈਣ ਤੋਂ ਉਪਰੰਤ ਉਹ ਇੱਥੇ ਆਉਂਦੇ ਨੇ।
ਜੀ,
ਇਸੇ ਜਗ੍ਹਾ ਤੋਂ ਬਿਬਾਨ ਦੇ ਰੂਪ ਦੇ ਵਿੱਚ ਉਹਨਾਂ ਯੋਧਿਆਂ ਦਾ ਜਿਹੜਾ ਵਾ ਉਹ ਜਲਵੇਦਾਰ ਹੋ ਕੇ ਉਹਨਾਂ ਦਾ ਇੱਕ ਕਾਫਲਾ ਨਿਕਲਦਾ, ਜਿਹਦੇ ਵਿੱਚ ਉਹ ਪਰਿਵਾਰ ਸ਼ਾਮਲ ਆ ਦੀਵਾਨ ਟੋਡਰਮਲ ਸਾਹਿਬ ਤੇ ਕੁਝ ਦਿਹਾੜੀ ਵਾਲੇ ਨਾਲ ਨੇ।
ਅੱਛਾ।
ਇਹ ਲੋਕ ਹੱਸ ਰਹੇ ਸੀ ਵੀ ਅੱਜ,
ਜਦੋਂ ਛੋਟੇ ਵਿੱਚ ਸਾਹਿਬਜ਼ਾਦਿਆਂ ਦੀਆਂ ਦੇਹਾਂ ਨੂੰ ਲਿਜਾਇਆ ਜਾ ਰਿਹਾ ਸੀ।
ਹਾਂ, ਇਹ ਕਿਲਿਆਂ ਦੇ ਉੱਤੇ ਹੱਸ ਰਹੇ ਸੀ ਵੀ ਅੱਜ ਵੇਖੋ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਤੇ ਉਹਦੀ ਮਾਤਾ ਪਿੱਛੇ ਚਾਰ ਬੰਦੇ ਤੁਰਨ ਵਾਲੇ ਵੀ ਨਹੀਂ ਅਸੀਂ ਛੱਡੇ, ਕਿਸੇ ਦੀ ਜ਼ਰੂਰਤ ਨਹੀਂ ਮਗਰ ਤੁਰ ਜੇ। ਨਹੀਂ ਸੀ ਪਤਾ ਵੀ ਤੁਹਾਡਾ ਖੁਰਾ ਖੋਜ, ਤੁਹਾਡੀ ਨਿਸ਼ਾਨਦੇਹੀ ਨਹੀਂ ਹੋਣੀ ਵੀ ਤੁਸੀਂ ਕਿੱਥੇ ਰਹਿੰਦੇ ਸੀ, ਕਿੱਥੇ ਮਰੇ ਤੇ ਕਿੱਧਰ ਨੂੰ ਗਏ। ਇੱਕ ਦਿਨ ਉਹਨਾਂ ਸਾਹਿਬਜ਼ਾਦਿਆਂ ਨੂੰ ਪੂਜਣ ਵਾਲੇ, ਮੰਨਣ ਵਾਲੇ ਇੱਥੇ ਲੱਖਾਂ ਕਰੋੜਾਂ ਦੇ ਰੂਪ ਦੇ ਵਿੱਚ ਲੰਗਰ ਪ੍ਰਸ਼ਾਦ ਭੋਜਨ ਚੱਲਣਗੇ ਤੇ ਉਸੇ ਦਿਨ ਹੀ ਉਹਨਾਂ ਦੇ ਵਾਰਸ ਲੱਖਾਂ ਦੇ ਰੂਪ 'ਚ ਉਹਨਾਂ ਦਾ ਨਗਰ ਕੀਰਤਨ ਲੈ ਕੇ ਫੇਰ ਉਹਨੂੰ ਹਰ ਸਾਲ ਜਾਣਗੇ। ਜਾਂਦੇ ਆ ਨਾ, ਉਹਨਾਂ ਨੂੰ ਤਾਂ ਕੋਈ ਨਹੀਂ ਨਾ ਇੱਥੇ ਵੇਖਣ ਵਾਲਾ।
ਬਿਲਕੁਲ ਜਾਂਦੇ।
ਤੇ ਅੱਜ ਅਸੀਂ ਸਾਰੇ ਵਜੀਦ ਖਾਂ ਤੇ ਹੱਸਦੇ ਆ, ਤੂੰ ਦੱਸ ਕਿੱਥੇ ਆ, ਤੇਰਾ ਰੋਬ ਕਿੱਥੇ ਆ, ਤੇਰੀ ਨਵਾਬੀ ਕਿੱਥੇ ਆ, ਤੇਰੀ ਸੂਬੇਦਾਰੀ ਕਿੱਥੇ ਆ, ਤੇਰੀ ਮੁਗਲ ਬਾਦਸ਼ਾਹਤ ਕਿੱਥੇ ਆ, ਕਿੱਥੇ ਆ ਤੂੰ, ਲਿਆ ਉੱਠ ਕੇ ਦੱਸ ਆਣ ਕੇ। ਕਹਿਣ ਤੋਂ ਭਾਵ ਜ਼ੁਲਮ ਦਾ ਤੇ ਜ਼ਾਲਮ ਦਾ ਥੇ ਹੀ ਹੁੰਦਾ ਵਾ, ਉਹਦੇ ਉੱਤੇ ਦੁਨੀਆ ਸਦੈਵ ਲੰਮੇ ਸਮੇਂ ਤੱਕ ਥੁੱਕਦੀ ਆ। ਤੇ ਸੇਵਾ ਲੈਣ ਵਾਲਿਆਂ ਸੇਵਾ ਲਈ ਇੱਥੋਂ ਉਹਨਾਂ ਦਾ ਜਲਵੇਦਾਰ ਹੋ ਕੇ ਜਿਹੜਾ ਪਾਵਨ ਦੇਹਾਂ ਦਾ ਨਗਰ ਕੀਰਤਨ ਦੇ ਰੂਪ ਦੇ ਵਿੱਚ ਹੁਣ ਆਪਾਂ ਜਾਂਦੇ ਹਾਂ ਤੇ ਦੀਵਾਨ ਸਾਹਿਬ ਉਹਨਾਂ ਦੇਹਾਂ ਨੂੰ ਲੈ ਕੇ ਗਏ ਆ ਤੇ ਉੱਥੇ ਜਾ ਕੇ ਸੰਸਕਾਰ ਹੋਇਆ।
ਤਾਂ ਉਸ ਤੋਂ ਬਾਅਦ ਫਿਰ ਦੀਵਾਨ ਟੋਡਰਮਲ ਜੀ ਹੁਣਾਂ ਦੇ ਨਾਲ ਕੋਈ ਰੰਜ ਨਹੀਂ ਰੱਖਿਆ ਸੂਬਾ ਸਰਹੰਦ ਹੁਣਾਂ ਨੇ ਕਿ ਤੁਸੀਂ ਇਹ ਕੰਮ ਕੀਤਾ, ਤੁਸੀਂ ਬੇਸ਼ੱਕ ਜ਼ਮੀਨ ਉਹਨਾਂ ਨੇ ਬਹੁਤ ਮਹਿੰਗੀ ਲੈ ਕੇ ਅੰਤਮ ਸੰਸਕਾਰ ਕੀਤਾ।
ਹੂੰ ਹੂੰ ਜੀ।
ਤਾਂ ਫਿਰ ਉਸ ਤੋਂ ਬਾਅਦ, ਕਿਉਂਕਿ ਹਾਲਾਂਕਿ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਬਹੁਤ ਤਕੜੇ ਵਪਾਰੀ ਸੀਗੇ, ਉਹਨਾਂ ਨੇ ਆਪਣਾ ਸਭ ਕੁਝ ਲਾ ਕੇ ਇੰਨੀ ਮਹਿੰਗੀ ਜ਼ਮੀਨ ਖਰੀਦੀ, ਇਸ ਕਰਕੇ ਕਿਹਾ ਜਾਂਦਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਜ਼ਮੀਨ ਸਭ ਤੋਂ ਮਹਿੰਗੀ ਹੈ।
ਜੀ ਜੀ ਜੀ।
ਤਾਂ ਫਿਰ ਉਸ ਵੇਲੇ ਕੋਈ ਸੂਬਾ ਸਰਹੰਦ ਨੇ ਰੰਜ ਰੱਖਿਆ ਉਹਨਾਂ ਦੇ ਨਾਲ?
ਵੇਖੋ ਜੀ, ਉਹਨਾਂ ਸਾਰਾ ਕੁਝ ਇੱਕ ਕਾਨੂੰਨਨ ਪ੍ਰਕਿਰਿਆ ਰਾਹੀਂ ਕੀਤਾ
ਜੀ।
ਵੀ ਜਿਸ ਤਰ੍ਹਾਂ ਉਹ ਸੂਬਾ ਸਰਹੰਦ ਨੂੰ ਮਿਲੇ, ਮਿਲ ਕੇ ਪੇਸ਼ਕਸ਼ ਕੀਤੀ, ਉਹਨਾਂ ਨੇ ਹਰੇਕ ਚੀਜ਼ ਨੂੰ ਪ੍ਰਾਪਤ ਕੀਤਾ ਜੀ।
ਕੋਈ ਇਹ ਨਹੀਂ ਕਹਿ ਸਕਦਾ ਵੀ ਸੂਬਾ ਸਰਹੰਦ ਨੇ ਉਹਨੇ ਤੇ ਰੰਚਕ ਭਰ ਵੀ ਕੋਈ ਹਮਦਰਦੀ ਨਹੀਂ ਰੱਖੀ ਕਿਸੇ ਕੇ ਨਾ, ਆਪਣਾ ਜਿਹੜਾ ਵਾ ਰਾਖਸ਼ ਬਿਰਤੀ ਰੱਖੀ ਆ। ਪਰ ਦੀਵਾਨ ਸਾਹਿਬ ਨੇ ਹਰੇਕ ਸੇਵਾ ਨੂੰ, ਸਾਹਿਬਜ਼ਾਦਿਆਂ ਦੇ ਹਰੇਕ ਜਿਹੜਾ ਕਾਰਜ ਸੀਗਾ ਅੰਤਮ ਸਮੇਂ ਦਾ, ਉਹਦਾ ਮੁੱਲ ਅਦਾ ਕੀਤਾ ਉਹਨਾਂ ਨੂੰ। ਅੱਜ ਉਹਨਾਂ ਦੇ ਪਿੰਡਾਂ ਦੇ ਪਿੰਡ ਆਬਾਦ ਨੇ, ਉਹਨਾਂ ਦੇ ਵਾਰਸ ਨਤਮਸਤਕ ਹੋਣ ਆਉਂਦੇ ਆ, ਲੰਗਰ ਲੱਗਦੇ ਆ।
ਬਿਲਕੁਲ।
ਦੀਵਾਨ ਸਾਹਿਬ, ਕਿਉਂਕਿ ਸਿੱਧੀ ਜੀ ਗੱਲ ਆ, ਇਹਦੇ ਵਿੱਚ ਆਪਾਂ ਕੋਈ ਡੂੰਘਾ ਇਤਿਹਾਸ ਤੇ ਹੈ ਨਹੀਂ ਗਏ ਵੀ ਉਹਨਾਂ ਨੇ ਮਿਲ ਕੇ ਤੇ ਇੱਕ ਉਹਨਾਂ ਦਾ ਕੱਦ ਕਾਠ ਬਹੁਤ ਵੱਡਾ ਸੀਗਾ, ਉਹਨਾਂ ਦਾ ਅਹੁਦਾ ਬਹੁਤ ਵੱਡਾ ਸੀਗਾ, ਉਹਨਾਂ ਦੀ ਪਹੁੰਚ ਦਿੱਲੀ ਦਰਬਾਰ ਤੱਕ ਸੀਗੀ, ਉਹਨਾਂ ਨੂੰ ਜਾਣਨ ਪਛਾਣਨ ਵਾਲੇ ਬਹੁਤ ਸੀਗੇ।
ਹੂੰ ਹੂੰ ਹੂੰ
ਹੁਣ ਬਾਬਾ ਮੋਤੀ ਰਾਮ ਮਹਿਰਾ ਗਰੀਬ ਸਿੱਖ ਸੀਗੇ, ਉਹਨਾਂ ਦੇ ਉੱਤੇ ਇਹੀ ਐਲੀਗੇਸ਼ਨ ਇਲਜ਼ਾਮ ਲਾਏ ਗਏ ਵੀ ਜਦੋਂ ਅਸੀਂ ਰੋਕਿਆ ਤੇ ਤੁਸੀਂ ਕਿਉਂ ਕੀਤਾ, ਤੁਸੀਂ ਦੁੱਧ ਕਿਉਂ ਪਿਆਇਆ।
ਬਿਲਕੁਲ।
ਠੀਕ ਆ ਜੀ। ਦੀਵਾਨ ਟੋਡਰਮਲ ਸਾਹਿਬ ਸੀਗੇ, ਉਹ ਸਾਰਾ ਉਹਨਾਂ ਨੇ ਇਸ ਚੀਜ਼ ਨੂੰ ਕਾਨੂੰਨਨ ਰੂਪ ਦੇ ਵਿੱਚ ਸਾਰਾ ਕੁਝ ਲਿਆ, ਮਿਲੇ, ਮਿਲ ਕੇ ਕਿਹਾ ਵੀ ਤੂੰ ਸਾਨੂੰ ਜਿਹੜੀ ਵੀ ਜਗ੍ਹਾ ਵਾ ਤੂੰ ਜੋ ਲੈਣਾ ਲੈ ਲਾ। ਤੇ ਉਹਨੇ ਗੱਲ ਤਾਂ ਬੜੀ ਵੱਡੀ ਕਹੀ ਸੀ, ਪਰ ਦੀਵਾਨ ਸਾਹਿਬ ਨੇ ਪੂਰੀ ਕੀਤੀ। ਸਾਰਾ ਕੁਝ ਜੋ ਜਾਇਦਾਦ ਸੀ ਕੁਰਬਾਨ ਕਰਕੇ।
ਕੀ ਕੀ ਸ਼ਰਤਾਂ ਕੀ ਰੱਖੀਆਂ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਬਦਲੇ ਜਦੋਂ ਦੀਵਾਨ ਟੋਡਰਮੱਲ ਜੀ ਪਹੁੰਚੇ ਸੂਬਾ ਸਰਹੰਦ ਦੇ ਕੋਲੇ? ਮੈਂ ਚਾਹੁੰਦਾ ਕਿ ਉਹ ਵੀ ਥੋੜ੍ਹਾ ਜਿਹਾ ਤੁਸੀਂ ਬਰੀਫ ਕਰੋ ਕਿ ਇੰਨੀ ਮਹਿੰਗੀ ਜ਼ਮੀਨ ਉਹਨਾਂ ਨੇ ਲਈ ਔਰ ਕੀ ਸ਼ਰਤਾਂ ਰੱਖੀਆਂ ਸੀ ਸੂਬਾ ਸਰਹੰਦ ਨੇ ਉਹਨਾਂ ਦੇ ਅੱਗੇ?
ਉਹਨਾਂ ਨੂੰ ਇਹ ਸੀ ਵੀ ਇੰਨਾ ਧਨ ਦੌਲਤ ਇਕੱਠਾ ਨਹੀਂ ਹੋ ਸਕਦਾ।
ਕਿੰਨਾ ਕੁ?
ਉਹ ਮੋਹਰਾਂ ਦੀ ਗਿਣਤੀ ਮੈਨੂੰ ਹੁਣ ਯਾਦ ਨਹੀਂ ਆ ਰਹੀ ਕਿ ਕਿੰਨੀਆਂ ਸੋਨੇ ਦੀਆਂ ਮੋਹਰਾਂ ਸੀਗੀਆਂ।
ਹੂੰ
ਉਹਨੇ ਮੌਕੇ ਤੇ ਆਣ ਕੇ ਵੀ ਇੱਕ ਗੇਮ ਖੇਡੀ ਵੀ ਮੋਹਰਾਂ ਐ ਨਿੱਕੇ ਰੁੱਖ ਨਹੀਂ, ਐ ਸਿੱਧੇ ਰੁੱਖ ਨਹੀਂ, ਖੜੇ ਰੁੱਖ,
ਹੂੰ ਤਾਂ ਕਿ ਜ਼ਿਆਦਾ ਮੋਹਰਾਂ ਹੋ ਜਾਣ।
ਪਰ ਦੀਵਾਨ ਸਾਹਿਬ ਗੁਰੂ ਦੇ ਸਿੱਖ ਸੀਗੇ, ਸੋਨੇ ਦੀਆਂ ਮੋਹਰਾਂ।
ਸੋਨੇ ਦੀਆਂ ਮੋਹਰਾਂ ਦਿੱਤੀਆਂ ਉਹਨਾਂ ਨੇ।
ਗੁਰੂ ਦੇ ਜਿਹੜੇ ਹੁੰਦੇ ਨਾ ਭੈ ਦੇ ਵਿੱਚ, ਗੁਰੂ ਦੇ ਭਾਣੇ 'ਚ ਹੁੰਦੇ ਆ। ਗੁਰੂ ਆਪਣੇ ਸਿੱਖ ਤੋਂ ਬਗੈਰ ਨਹੀਂ ਰਹਿ ਸਕਦਾ, ਸਿੱਖ ਗੁਰੂ ਤੋਂ ਬਗੈਰ ਨਹੀਂ ਰਹਿ ਸਕਦਾ। ਉਹ ਜਾਣੀ ਜਾਣ ਸਿੱਖ ਸੀਗੇ, ਉਹਨਾਂ ਨੂੰ ਪਤਾ ਸੀ ਇਹਦੀ ਕਰਤੂਤ ਦਾ। ਉਹ ਆਪਣਾ ਪੂਰਾ ਪ੍ਰਬੰਧ ਕਰਕੇ ਆਏ ਸੀਗੇ। ਉਹਨਾਂ ਨੇ ਸਾਰੀ ਜਗ੍ਹਾ, ਉਹਨਾਂ ਬੋਲਣ ਜੋਗਾ ਛੱਡਿਆ ਹੀ ਨਹੀਂ ਇਹਨੂੰ। ਉਹਨੇ ਆਖਿਆ ਇੱਦਾਂ ਨਹੀਂ ਇੱਦਾਂ, ਉਹਨਾਂ ਨੇ ਮੋਹਰਾਂ ਫਿਰ ਉਸੇ ਤਰ੍ਹਾਂ ਹੀ ਪੂਰੀਆਂ ਕੀਤੀਆਂ। ਉਹ ਮੋਹਰਾਂ ਲਿਆਉਣ ਦੇ ਵਿੱਚ, ਪੂਰੀਆਂ ਕਰਨ ਦੇ ਵਿੱਚ ਸਮੁੱਚਾ ਘਰ, ਗਹਿਣਾ ਗੱਟਾ, ਸਾਰਾ ਕੁਛ ਹੀ ਉਹਨਾਂ ਨੇ ਜੋ ਜਾਇਦਾਦ ਸੀਗੀ ਉਹਨੂੰ ਵਾਰ ਕੇ ਤੇ ਉਹ ਜਗ੍ਹਾ ਪ੍ਰਾਪਤ ਕੀਤੀ, ਜਿਹਨੂੰ ਆਪਾਂ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਕਹਿੰਦੇ ਹਾਂ। ਤੇ ਜਿੱਥੇ ਮੁੜ ਕੇ ਉਹਨਾਂ ਨੇ ਬਕਾਇਦਾ ਸਾਹਿਬਜ਼ਾਦਿਆਂ ਦੇ ਇਸ਼ਨਾਨ ਕਰਾ ਕੇ, ਮਾਤਾ ਜੀ ਦਾ ਇਸ਼ਨਾਨ ਉਹਨਾਂ ਦੀ ਧਰਮ ਸੁਪਤਨੀ ਨੇ ਕਰਾਇਆ ਵਾ ਜੀ, ਤੇ ਜੀ।
ਦੀਵਾਨ ਟੋਡਰਮੱਲ ਜੀ ਦੀ ਧਰਮ ਪਤਨੀ ਨੇ।
ਤੇ ਉਹਨਾਂ ਨੇ ਫਿਰ ਇਹ ਆ ਵੀ ਉਹ ਜਗ੍ਹਾ ਤਿੰਨਾਂ ਸਰੀਰਾਂ ਵਾਸਤੇ ਪੂਰੀ ਪੂਰੀ ਸੀ। ਆਪਾਂ ਹੁਣ ਵੇਖਦੇ ਨਾ ਵੀ ਜਿੰਨੇ ਥਾਂ 'ਚ ਪਾਲਕੀ ਆ ਜੋਤੀ ਸਰੂਪ ਸਾਹਿਬ ਦੀ, ਜਿੱਥੇ ਪਾਲਕੀ ਉਨੀ ਜਗ੍ਹਾ ਸੀਗੀ।
ਜੀ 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 ਜੀ
ਉਹ ਤੇ ਮੁੜ ਕੇ ਪਿੱਛੇ ਨੂੰ ਥੜਾ ਵਧਾਇਆ ਗਿਆ ਵੀ ਗ੍ਰੰਥੀ ਸਿੰਘ ਕੋ ਬੈਠਾ ਨਹੀਂ ਜਾਂਦਾ। ਉੱਥੇ ਪਹਿਲਾਂ ਲੰਮਾ ਸਮਾਂ ਗ੍ਰੰਥੀ ਸਿੰਘ ਖਲੋ ਕੇ ਹੀ ਹੁਕਮਨਾਮਾ ਲੈਂਦਾ ਸੀ, ਖਲੋ ਕੇ ਹੀ ਚੌਰ ਕਰਦਾ ਸੀਗਾ। ਮੁੜ ਕੇ ਫਿਰ ਸੰਗਤ ਨੇ ਉਹ ਜਗ੍ਹਾ ਮਾੜੀ ਜਿਹੀ ਵਧਾਈ ਗਈ। ਜਗ੍ਹਾ ਉਨੀ ਆ ਜਿੰਨੇ ਥਾਂ 'ਚ ਪਾਲਕੀ ਆ। ਤੇ ਸਾਹਿਬਜ਼ਾਦੇ ਜਿਸ ਤਰ੍ਹਾਂ ਜਾਗਤ ਜੋਤ ਜਿਹੜੇ ਆ ਮਾਤਾ ਜੀ ਦੇ ਨਾਲ ਆਰਾਮ ਕਰਦੇ ਸੀ, ਉਹ ਮਾਤਾ ਜੀ ਕੋਈ ਸੌਂਦੇ ਸੀ, ਉਸੇ ਤਰ੍ਹਾਂ ਹੀ ਦੀਵਾਨ ਸਾਹਿਬ ਨੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਨੂੰ ਇੱਕ ਬੰਨੇ ਮਾਤਾ ਜੀ ਦੀ ਬਾਂਹ ਤੇ, ਬਾਬਾ ਫਤਿਹ ਸਿੰਘ ਨੂੰ ਦੂਜੇ ਬੰਨੇ ਉਹਨਾਂ ਦੀ ਬਾਂਹ ਦੇ ਉੱਤੇ, ਤੇ ਜਿਹੜੀ ਚਿਖਾ ਵਾ ਅੰਗੀਠਾ ਚਿਣ ਕੇ ਤੇ ਉਹਨਾਂ ਦੀ ਅੰਤਮ ਕਿਰਿਆ ਸੰਸਕਾਰ ਜਿਹੜਾ ਵਾ ਦੀਵਾਨ ਸਾਹਿਬ ਨੇ ਕੀਤਾ।
ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਜਾਣਕਾਰੀਆਂ ਜਿਹੜੀਆਂ ਦੀ ਸਾਂਝ ਪਾਈ ਹੈ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਹੁਤ ਹੀ ਅਹਿਮ ਜਾਣਕਾਰੀ ਸੀਗੀ ਔਰ ਇਹ ਉਸ ਸਥਾਨ ਦੇ ਅਸੀਂ ਤੁਹਾਨੂੰ ਦਰਸ਼ਨ ਵੀ ਕਰਵਾ ਰਹੇ ਹਾਂ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀਆਂ ਜੋ ਸ਼ਹਾਦਤਾਂ ਤੋਂ ਬਾਅਦ ਉਹਨਾਂ ਦੇ ਸਰੀਰ ਇੱਥੇ ਛੱਡ ਦਿੱਤੇ ਗਏ ਸੀਗੇ। ਉਹ ਸ਼ਬਦ ਨਹੀਂ ਅਸੀਂ ਬੋਲਾਂਗੇ ਕਿਉਂਕਿ ਹਾਲਾਂਕਿ ਉਸ ਵੇਲੇ ਦੀ ਸਰਕਾਰ ਨੇ ਹੁਕਮ ਦਿੱਤੇ ਕਿ ਲਾਵਾਰਿਸ ਛੱਡ ਦਿਓ ਇਹਨਾਂ ਦੇਹਾਂ ਨੂੰ, ਉਹਨਾਂ ਸਰੀਰਾਂ ਨੂੰ ਛੱਡ ਦਿੱਤਾ ਗਿਆ ਸੀ ਇੱਥੇ, ਜਿਸ ਤੋਂ ਬਾਅਦ ਫਿਰ ਇੱਥੋਂ ਲਿਜਾ ਕੇ ਦੀਵਾਨ ਟੋਡਰਮਲ ਸਾਹਿਬ ਨੇ ਉਹਨਾਂ ਅੱਗੇ ਵੀ ਸੀਸ ਝੁਕਦਾ, ਉਹਨਾਂ ਦੇ ਲਈ ਵੀ ਬਹੁਤ ਸ਼ਰਧਾ ਸਿੱਖਾਂ ਦੇ ਮਨ ਦੇ ਅੰਦਰ, ਹਰੇਕ ਸਿੱਖ ਦੇ ਅੰਦਰ, ਕਿਉਂਕਿ ਉਹਨਾਂ ਨੇ ਜੋ ਕੰਮ ਕੀਤਾ ਉਹ ਵੀ ਬਹੁਤ ਵੱਡਾ ਸੀਗਾ, ਛੋਟਾ ਕੰਮ ਨਹੀਂ ਸੀਗਾ। ਤਾਂ ਇਹ ਉਹ ਅਸਥਾਨ ਹੈ ਜਿੱਥੇ ਹੁਣ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਸੁਭਾਇਮਾਨ।